ਵਰਿੰਦਰ ਸਿੰਘ ਨਾਮ ਦਾ ਵਿਅਕਤੀ ਹੈ, ਜਿਹਨੇ ਬੜੀ ਬੇਰਹਿਮੀ ਦੇ ਨਾਲ ਛੋਟੇ-ਛੋਟੇ ਦੋ ਕਤੂਰਿਆਂ ਨੂੰ ਮੌਤ ਦੇ ਘਾਟ ਉਤਾਰਤਾ, ਇੱਕ ਨੂੰ ਬੜੀ ਗੰਭੀਰ ਹਾਲਤ ਵਿੱਚ ਜ਼ਖਮੀ ਕਰਤਾ। ਛੋਟੇ-ਛੋਟੇ ਮਹੀਨੇ ਦੇ ਕਤੂਰੇ ਨੇ, ਜਿਨ੍ਹਾਂ ਦਾ ਕੋਈ ਦੋਸ਼ ਹੀ ਨਹੀਂ, ਜਿਹੜੇ ਕੁਝ ਕਹਿ ਹੀ ਨਹੀਂ ਸਕਦੇ। ਉਹ ਵਿਚਾਰੇ ਮੇਰੇ ਖਿਆਲ ਨਾਲ ਹਜੇ ਮਦਰ ਫੀਡ ਤੇ ਨੇ। ਸੁਣਨ ਚ ਆਇਆ ਜੀ ਇੰਜੀਨੀਅਰ ਹੈ ਬੰਦਾ ਤੇ ਸ਼ਾਇਦ ਕਿਸੇ ਪ੍ਰਾਈਵੇਟ ਫਰਮ ਦੇ ਵਿੱਚ ਨੌਕਰੀ ਕਰ ਰਿਹਾ, ਪਰ ਬੜੀ ਗਲਤ ਗੱਲ ਹੈ। ਇਨਸਾਨ ਆਪਣੀ ਭੁੱਖ, ਆਪਣੀ ਹਵਸ ਮਿਟਾਉਣ ਲਈ, ਆਪਣੀਆਂ ਪੂਰਤੀਆਂ ਕਰਨ ਲਈ ਇਹ ਵਿਚਾਰੇ ਬੇਜ਼ੁਬਾਨ ਨੂੰ ਤਾਂ ਭੁੱਲ ਹੀ ਬੈਠਾ। ਮੈਂ ਕਈ ਲੋਕ ਦੇਖੇ ਆ ਜਿਹੜੇ ਰਸਤੇ ਦੇ ਵਿੱਚ ਤੁਰਦੇ ਜਾਂਦੇ ਬੇਜ਼ੁਬਾਨਾਂ ਨੂੰ ਖਾਣਾ ਪਾ ਦਿੰਦੇ ਨੇ, ਰਸਤੇ ਜਾਂਦੇ ਵਿਚਾਰੇ ਦਰਖਤਾਂ ਦਾ ਖਿਆਲ ਰੱਖਦੇ ਨੇ, ਕਿਸੇ ਦੇ ਕੋਈ ਦਰਖਤ ਡਿੱਗਣ ਵਾਲਾ ਹੋਵੇ ਉਹਨੂੰ ਸਾਂਭ ਸੰਭਾਲ ਕਰਦੇ ਨੇ, ਕਈ ਪੌਦੇ ਲਗਾਉਂਦੇ ਨੇ ਲੋਕ। ਪਰ ਕੁਝ ਲੋਕ ਇਹੋ ਜਿਹੇ ਵੀ ਨੇ। ਜੇ ਇਨਸਾਨ ਨੂੰ ਮਾਰਨ ਦੀ ਸਜ਼ਾ 302 ਹੈ, ਹਨਾ, 302 ਦਾ ਮੁਕੱਦਮਾ ਦਰਜ ਹੈ, ਉਹਦੀ ਜ਼ਮਾਨਤ ਨਹੀਂ ਹੈ, ਤੇ ਇਹਦੇ ਵਿੱਚ ਵੀ ਜ਼ਮਾਨਤ ਕਿਉਂ? ਇੱਕ ਬੇਜ਼ੁਬਾਨ ਨੂੰ ਮਾਰਨ ਦੀ ਸਜ਼ਾ ਵੀ 302 ਦੇ ਬਰਾਬਰ ਹੋਣੀ ਚਾਹੀਦੀ ਹੈ, ਉਹਨੂੰ ਵੀ ਜ਼ਮਾਨਤ ਨਹੀਂ ਹੋਣੀ ਚਾਹੀਦੀ।
ਉਸ ਇਨਸਾਨ ਦੇ ਕੋਲੇ ਆਪਦੇ ਕੋਲ ਵੀ ਦੋ ਡੌਗ ਨੇ ਔਰ ਮਹੱਲੇ ਦੇ ਲੋਕਾਂ ਦੇ ਕੋਲੋਂ ਸਾਨੂੰ ਪੁੱਛਣ ਤੇ ਪਤਾ ਲੱਗਿਆ ਵੀ ਉਹ ਉਹਨਾਂ ਨੂੰ ਵੀ ਪੂਰਾ ਕੁੱਟਦਾ ਹੈ।
ਮਹੱਲੇ ਵਾਲਿਆਂ ਨੇ ਕਦੀ ਆਵਾਜ਼ ਨਹੀਂ ਚੱਕੀ ਜੀ?
ਮਹੱਲੇ ਵਾਲਿਆਂ ਨੇ ਆਵਾਜ਼ ਚੱਕੀ ਹੈ। ਇਹ ਜਿਹੜੀ ਆਵਾਜ਼ ਤੁਸੀਂ ਸੁਣ ਰਹੇ ਹੋ ਇਸ ਟਾਈਮ ਤੇ, ਇਹ ਮਹੱਲੇ ਵਾਲਿਆਂ ਦੀ ਚੱਕੀ ਹੋਈ ਆਵਾਜ਼ ਹੈ।
ਅੱਛਾ ਜੀ।
ਜੀ। ਉਹਦੇ ਮੈਸੇਜ ਤੁਹਾਨੂੰ ਮੈਂ ਦਿਖਾਊਂਗਾ। ਉਹ ਕਹਿੰਦਾ ਵੀ ਮੈਂ ਵੀ ਛੋਟਿਆਂ ਦੀ ਤੋੜੀ ਆ, ਮੈਂ ਵੱਡਿਆਂ ਦੀ ਵੀ ਤੋੜੂੰਗਾ।
ਬੇਜ਼ੁਬਾਨਾਂ ਦੇ ਉੱਪਰ ਅਤਿਆਚਾਰ ਦਿਨ ਬਰ ਦਿਨ ਵੱਧਦਾ ਜਾ ਰਿਹਾ। ਜੇ ਗੱਲ ਕਰੀਏ ਤਾਂ ਬੇਜ਼ੁਬਾਨਾਂ ਦੇ ਉੱਪਰ ਅਤਿਆਚਾਰ ਕੀਤਾ ਜਾਂਦਾ। ਸੋ ਉਹ ਜਿਹੜੇ ਛੋਟੇ ਛੋਟੇ ਪੱਪੀ ਨੇ, ਕਤੂਰੇ ਨੇ, ਉਹ ਆਪਣੀ ਜਾਨ ਬਚਾਉਣ ਦੇ ਲਈ ਕਦੀ ਕਾਰ ਥੱਲੇ ਵੜਦੇ ਆ ਤੇ ਬਿਲਕੁਲ ਕਿਤੇ ਨਾ ਕਿਤੇ ਜਿਹੜੀ ਵੀਡੀਓ ਦੇਖ ਕੇ ਕਿਤੇ ਨਾ ਕਿਤੇ ਤੁਹਾਡਾ ਵੀ ਜਿਹੜਾ ਦਿਲ ਰੂਹ ਹੈ ਉਹ ਕੰਬ ਜਾਵੇਗੀ। ਸੋ ਬਿਲਕੁਲ ਸਾਡੇ ਨਾਲ ਵਧੇਰੇ ਗੱਲਬਾਤ ਕਰਨ ਲਈ ਸਾਡੇ ਨਾਲ ਐਡਵੋਕੇਟ ਸਾਹਿਬ ਨਾਲ ਤੇ ਮਣੀ ਜੀ ਸਾਡੇ ਨਾਲ ਨੇ, ਜੋ ਕਿ ਸੰਸਥਾ ਦੇ ਆਗੂ ਨੇ। ਸੋ ਬਿਲਕੁਲ ਜਿਹੜੀ ਗੱਲਬਾਤ ਹੈ ਕਰ ਰਹੇ ਨੇ ਕਿ ਸਰ, ਕੀ ਕਹਿਣਾ ਚਾਹੋਗੇ, ਕਿੱਥੇ ਦਾ ਮਾਮਲਾ ਤੇ ਕੀ ਗੱਲਬਾਤ ਹੈ ਜੀ ਸਾਰੀ?
ਇਹ ਜੀ ਰਣਜੀਤ ਐਵਨਿਊ ਫੇਜ਼ 2, ਜਿਹੜਾ ਆਲਮਗੀਰ ਰੋਡ ਤੇ ਇਹ ਪੈਂਦਾ, ਉੱਥੇ ਦਾ ਮਾਮਲਾ ਹੈ। ਇੱਕ ਨਾ ਵਰਿੰਦਰ ਸਿੰਘ ਨਾਮ ਦਾ ਵਿਅਕਤੀ ਹੈ, ਜਿਹਨੇ ਬੜੀ ਬੇਰਹਿਮੀ ਦੇ ਨਾਲ ਛੋਟੇ-ਛੋਟੇ ਦੋ ਕਤੂਰਿਆਂ ਨੂੰ ਮੌਤ ਦੇ ਘਾਟ ਉਤਾਰਤਾ, ਇੱਕ ਨੂੰ ਬੜੀ ਗੰਭੀਰ ਹਾਲਤ ਵਿੱਚ ਜ਼ਖਮੀ ਕਰਤਾ। ਤੇ ਮਤਲਬ ਮਾਨਸਿਕਤਾ ਬੰਦੇ ਦੀ ਕਾਫੀ ਜ਼ਿਆਦਾ ਗਿਰੀ ਹੋਈ ਹੈ। ਛੋਟੇ-ਛੋਟੇ ਮਹੀਨੇ ਦੇ ਕਤੂਰੇ ਨੇ, ਜਿਨ੍ਹਾਂ ਦਾ ਕੋਈ ਦੋਸ਼ ਹੀ ਨਹੀਂ, ਜਿਹੜੇ ਕੁਝ ਕਹਿ ਹੀ ਨਹੀਂ ਸਕਦੇ। ਉਹ ਵਿਚਾਰੇ ਮੇਰੇ ਖਿਆਲ ਨਾਲ ਹਜੇ ਮਦਰ ਫੀਡ ਤੇ ਨੇ।
ਤੇ ਇਹ ਵੀ ਕਿਹਾ ਜਾ ਰਿਹਾ ਵੈਲ ਐਜੂਕੇਟਿਡ ਨੇ ਉਹ ਪਰਸਨ।
ਹਾਂ, ਮੈਨੂੰ ਸੁਣਨ ਚ ਆਇਆ ਜੀ ਇੰਜੀਨੀਅਰ ਹੈ ਬੰਦਾ ਤੇ ਸ਼ਾਇਦ ਕਿਸੇ ਪ੍ਰਾਈਵੇਟ ਫਰਮ ਦੇ ਵਿੱਚ ਨੌਕਰੀ ਕਰ ਰਿਹਾ। ਪਰ ਬੜੀ ਗਲਤ ਗੱਲ ਹੈ ਵੀ ਜਿਹੜਾ ਇਹੋ ਜਿਹੀ ਮਾਨਸਿਕਤਾ ਛੋਟੇ ਛੋਟੇ ਬੇਜ਼ਬਾਨਾਂ ਦੇ ਪ੍ਰਤੀ ਇਹੋ ਜਿਹੀ ਹੈਗੀ ਹੈ, ਤੇ ਮੈਂ ਕਹਿੰਦਾ ਬਹੁਤ ਹੀ ਘਿਨਾਉਣਾ ਕੰਮ ਹੈ। ਪਰਮਾਤਮਾ ਦੇ ਘਰ ਤਾਂ ਚਲੋ ਇਹ ਗੱਲ ਸੁਣੀ ਜਾਂਦੀ ਹੈ, ਪਰ ਇੱਥੇ ਲੁਧਿਆਣੇ ਦੇ ਵਿੱਚ ਸਾਡਾ ਪੂਰੀ ਉਮੀਦ ਸਾਡਾ ਹੈਗਾ ਪਰ ਪ੍ਰਸ਼ਾਸਨ ਦੇ ਵਿੱਚ ਅਸੀਂ ਸਖਤ ਤੋਂ ਸਖਤ ਇਹਨੂੰ ਕਾਰਵਾਈ ਕਰਾਵਾਂਗੇ। FIR ਇੱਥੇ ਰਜਿਸਟਰਡ ਕਰ ਦਿੱਤੀ ਗਈ ਹੈ ਤੇ ਹੁਣ ਅੱਗੋਂ ਜਿਹੜਾ ਹੈਗਾ ਕੋਰਟ ਦੇ ਵਿੱਚ ਜਿਹੜਾ ਟਰਾਇਲ ਚੱਲੇਗਾ, ਉਹਦੇ 'ਚ ਸਾਡਾ ਪੂਰਾ ਜ਼ੋਰ ਹੈ ਜੀ, ਇਹਨੂੰ ਸਜ਼ਾ ਦਿਵਾਵਾਂਗੇ।
ਜੀ ਬਿਲਕੁਲ ਮਨੀ ਜੀ, ਜੇ ਗੱਲ ਕਰੀਏ ਅਤਿਆਚਾਰ ਬੇਜ਼ੁਬਾਨਾਂ ਦੇ ਉੱਪਰ ਦਿਨ ਦਿਨ ਬਰ ਦਿਨ ਵੱਧਦਾ ਜਾ ਰਿਹਾ, ਭਾਵੇਂ ਘੋੜਿਆਂ ਦੀ ਗੱਲ ਕਰ ਲਈਏ, ਪਹਿਲਾਂ ਪਿਛਲੇ ਦਿਨੀ ਤੁਸੀਂ ਉਹ ਵੀ ਆਜ਼ਾਦ ਕਰਵਾਏ ਸੀਗੇ, ਭਾਵੇਂ ਕਬੂਤਰਾਂ ਦੀ ਗੱਲ ਕਰ ਲਈਏ, ਬਿਲਕੁਲ ਅਤਿਆਚਾਰ ਵਧਿਆ ਜਾ ਰਿਹਾ, ਕਾਰਨ ਕੀ ਸਮਝਦੇ ਹੋ ਤੁਸੀਂ?
ਦੇਖੋ ਜੀ, ਇਨਸਾਨ ਨਾ ਭੁੱਲ ਚੁੱਕਾ ਹੈ, ਦੇਖੋ ਕੁਦਰਤ ਨੂੰ ਭੁੱਲ ਚੁੱਕਾ ਇੱਕ ਤਰ੍ਹਾਂ ਨਾਲ। ਇਹ ਸਾਰੇ ਇੱਕ ਤਰ੍ਹਾਂ ਦੇ ਕੁਦਰਤ ਦੇ ਜੀਵ ਨੇ, ਹਨਾ? ਇਨਸਾਨ ਆਪਣੀ ਭੁੱਖ, ਆਪਣੀ ਹਵਸ ਮਿਟਾਉਣ ਲਈ, ਆਪਣੀਆਂ ਪੂਰਤੀਆਂ ਕਰਨ ਲਈ ਇਹ ਵਿਚਾਰੇ ਬੇਜ਼ੁਬਾਨ ਨੂੰ ਤਾਂ ਭੁੱਲ ਹੀ ਬੈਠਾ। ਉਹ ਤਾਂ ਸਮਝਦਾ ਹੀ ਨਹੀਂ ਵੀ ਇਹ ਬੇਜ਼ੁਬਾਨ ਨੇ। ਤੁਸੀਂ ਦੇਖੋ ਕਿਉਂ ਆਇਆ ਕੋਵਿਡ, ਕਿਉਂ ਹੋਰ ਚੀਜ਼ਾਂ ਇੰਨੀਆਂ ਆ ਰਹੀਆਂ, ਕਈ ਬਿਮਾਰੀਆਂ ਲੱਗ ਰਹੀਆਂ। ਤੁਸੀਂ ਦੇਖੋ ਕਦੇ ਕਦੇ ਇੱਥੇ ਪਹਾੜਾਂ ਦੇ ਵਿੱਚ ਕੁਛ ਨਾ ਕੁਛ ਉਥਲ ਪੁਥਲ ਹੋ ਜਾਂਦੀ ਹੈ, ਕਦੇ ਹੜ੍ਹ ਆ ਜਾਂਦੇ ਨੇ। ਇਹ ਸਾਰੀਆਂ ਇਹੀ ਚੀਜ਼ਾਂ, ਲੋਕੀ ਕਦੇ ਦਰਖਤ ਵੱਢ ਦਿੰਦੇ ਨੇ ਲੋਕੀ, ਹਨਾ? ਦਰਖਤ ਵੱਢਣ ਕਰ ਹੜ੍ਹ ਆ ਜਾਂਦੇ ਨੇ, ਹੋਰ ਕਈ ਚੀਜ਼ਾਂ ਨੇ। ਇਹ ਸਾਰਾ ਕੁਦਰਤ, ਜਦੋਂ ਕੁਦਰਤ ਨਾਲ ਆਪਾਂ ਖਿਲਵਾੜ ਕਰਦੇ ਹਾਂ, ਇਹ ਚੀਜ਼ਾਂ ਹੁੰਦੀਆਂ ਨੇ। ਤੇ ਲੋਕਾਂ ਨੂੰ ਸਮਝ ਨਹੀਂ ਆ ਰਹੀ, ਮੈਨੂੰ ਸਮਝ ਨਹੀਂ ਆ ਰਿਹਾ। ਕੁਛ ਕੁਛ ਚੁਣਿੰਦਾ ਇਹੋ ਜਿਹੀ ਮਾਨਸਿਕਤਾ ਦੇ ਲੋਕ ਨੇ, ਸਾਰੇ ਨਹੀਂ ਆਪਾਂ ਕਹਿ ਸਕਦੇ। ਕਈ ਜਾਨਵਰ ਪ੍ਰੇਮੀ ਨੇ, ਇਨਵਾਇਰਨਮੈਂਟ ਪ੍ਰੇਮੀ ਨੇ, ਉਹ ਖਿਆਲ ਵੀ ਰੱਖਦੇ ਨੇ। ਮੈਂ ਕਈ ਲੋਕ ਦੇਖੇ ਆ ਜਿਹੜੇ ਰਸਤੇ ਦੇ ਵਿੱਚ ਤੁਰਦੇ ਜਾਂਦੇ ਬੇਜ਼ੁਬਾਨਾਂ ਨੂੰ ਖਾਣਾ ਪਾ ਦਿੰਦੇ ਨੇ, ਰਸਤੇ ਜਾਂਦੇ ਵਿਚਾਰੇ ਦਰਖਤਾਂ ਦਾ ਖਿਆਲ ਰੱਖਦੇ ਨੇ, ਕਿਸੇ ਦੇ ਕੋਈ ਦਰਖਤ ਡਿੱਗਣ ਵਾਲਾ ਹੋਵੇ ਉਹਨੂੰ ਸਾਂਭ ਸੰਭਾਲ ਕਰਦੇ ਨੇ, ਕਈ ਪੌਦੇ ਲਗਾਉਂਦੇ ਨੇ ਲੋਕ। ਪਰ ਕੁਝ ਲੋਕ ਇਹੋ ਜਿਹੇ ਵੀ ਨੇ ਜਿਹੜੇ ਦਰਖਤਾਂ ਨੂੰ ਖਤਮ ਕਰਦੇ ਨੇ ਵੀ ਆਪਣੀਆਂ ਪ੍ਰਾਪਰਟੀਆਂ ਦੇ ਲਈ, ਪਰਸਨਲ ਜਾਇਦਾਦਾਂ ਦੇ ਲਈ, ਆਪਣੀਆਂ ਦੁਕਾਨਾਂ ਦੇ ਲਈ, ਇਹੋ ਜਿਹੇ ਵੀ ਲੋਕ ਨੇ।
ਜੀ ਮਣੀ ਜੀ, ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਘਰ ਦੇ ਵਿੱਚ ਘਰੇਲੂ ਪੱਪੀ ਹੁੰਦੇ ਉਹਨਾਂ ਨੂੰ ਤਾਂ ਕਾਫੀ ਜਿਹੜਾ ਪਿਆਰ ਦੇ ਨਾਲ ਰੱਖਿਆ ਜਾਂਦਾ, ਆਪਣੇ ਬੈੱਡ ਦੇ ਉੱਪਰ ਸਵਾਇਆ ਵੀ ਜਾਂਦਾ, ਹਰ ਇੱਕ ਜਿਹੜੀ ਫੈਸਿਲਿਟੀ ਦਿੱਤੀ ਜਾਂਦੀ, ਪਰ ਜਿਹੜੇ ਗਲੀ ਦੇ ਵਿੱਚ ਹੁੰਦੇ ਸਟਰੀਟ ਡੌਗ ਹੁੰਦੇ ਉਹਨਾਂ ਅੱਤਿਆਚਾਰ ਕੀਤਾ ਜਾਂਦਾ ਹੈ। ਅੱਜ ਦਿਨ ਜਿਹੜੀ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੁੰਦੀ, ਭਾਵੇਂ ਵੱਟੇ ਮਾਰਦੇ ਨੇ, ਡਾਂਗਾਂ ਵੀ ਮਾਰੀਆਂ ਜਾਂਦੀਆਂ, ਤੇ ਕਿਤੇ ਨਾ ਕਿਤੇ ਜਿਹੜੀ ਇਨਸਾਨੀਅਤ ਸ਼ਰਮਸਾਰ ਪਹਿਲਾਂ ਵੀ ਹੋਈ ਸੀ ਤੇ ਹੁਣ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੀ ਲੱਗਦਾ ਹੈ ਹੁਣ ਉੱਤੇ ਕਿਹੜੀ ਕਾਰਵਾਈ ਹੋਣੀ ਤਾਂ ਕਿ ਲੋਕ ਡਰਨ?
ਦੇਖੋ ਜੀ, ਇਹਦੇ ਲਈ ਨਾ ਸਰਕਾਰ ਨੇ ਤਾਂ BNS 325, Animal Cruelty Act 11A, ਇਹ ਸੈਕਸ਼ਨ ਬਣਾਏ ਹੈ। ਪਰ ਮੇਰੀ ਇੱਕ ਚਲੋ ਇਹਦੇ 'ਚ ਅਮੈਂਡਮੈਂਟ ਵੀ ਲੱਗੀ ਹੋਈ ਹੈ, 1960 ਦਾ ਕਾਨੂੰਨ ਬਣਿਆ ਹੋਇਆ ਹੈ। ਉਦੋਂ ਦਾ ਜਿਹੜਾ ਕਾਨੂੰਨ ਚੱਲਦਾ ਆ ਰਿਹਾ ਹੈ, ਮਤਲਬ ਜਿਹੜਾ ਐਨੀਮਲ ਕਰੂਲਟੀ ਐਕਟ 11 ਹੈ, ਉਹਦੇ ਤੋਂ ਚਲੋ 50 ਰੁਪਏ ਜੁਰਮਾਨਾ ਹੈ। ਪਰ ਜਿਹੜਾ BNS 325, ਉਹਦੇ 5 ਸਾਲ ਦੀ ਸਜ਼ਾ ਹੈ। ਪਰ ਸਾਡੀ ਇਹ ਵੀ ਮੰਗ ਹੈ, ਅਸੀਂ ਪਟੀਸ਼ਨਾਂ ਵੀ ਪਾਈਆਂ ਹੋਈਆਂ ਵੀ ਇਹ ਬੇਲੇਬਲ ਅਫੈਂਸ ਕੀਤਾ ਹੈ, ਇਹਨੂੰ ਨੋਨ ਬੇਲੇਬਲ 'ਚ ਕੀਤਾ ਜਾਵੇ। ਕਿਉਂਕਿ ਦੇਖੋ, ਇੱਕ ਜੇ ਇਨਸਾਨ ਨੂੰ ਮਾਰਨ ਦੀ ਸਜ਼ਾ 302 ਹੈ, ਹਨਾ, 302 ਦਾ ਮੁਕੱਦਮਾ ਦਰਜ ਹੈ, ਉਹਦੀ ਜ਼ਮਾਨਤ ਨਹੀਂ ਹੈ, ਤੇ ਇਹਦੇ ਵਿੱਚ ਵੀ ਜ਼ਮਾਨਤ ਕਿਉਂ? ਇੱਕ ਬੇਜ਼ੁਬਾਨ ਨੂੰ ਮਾਰਨ ਦੀ ਸਜ਼ਾ ਵੀ 302 ਦੇ ਬਰਾਬਰ ਹੋਣੀ ਚਾਹੀਦੀ ਹੈ, ਉਹਨੂੰ ਵੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਤੇ ਅਸੀਂ ਪਟੀਸ਼ਨਾਂ ਪਾਈਆਂ ਹੋਈਆਂ, ਮੇਬੀ ਸ਼ਾਇਦ ਜਲਦੀ ਇਹਦਾ ਰਿਜ਼ਲਟ ਮਿਲੇਗਾ।
ਸੋ ਬਿਲਕੁਲ ਵਕੀਲ ਸਾਹਿਬ ਵੀ ਸਾਡੇ ਨਾਲ ਨੇ, ਗੱਲਬਾਤ ਕਰ ਲੈਣ। ਵਕੀਲ ਸਾਹਿਬ, ਜੇ ਗੱਲ ਕਰੀਏ ਜਿਹੜੀ ਇਨਸਾਨ ਦੇ ਉੱਪਰ ਜਿਹੜਾ ਅਤਿਆਚਾਰ ਹੁੰਦਾ ਜਾਂ ਜਾਨੋਂ ਮਾਰ ਦਿੱਤਾ ਜਾਂਦਾ, 302 ਤਾਂ ਲੱਗ ਜਾਂਦੀ, ਅਗਰ ਜੇ ਗੱਲ ਕਰੀਏ ਪੰਛੀਆਂ ਦੇ ਉੱਪਰ ਜਾਂ ਜਾਨਵਰ ਦੇ ਉੱਪਰ ਅਤਿਆਚਾਰ ਹੁੰਦਾ ਜਾਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ, ਕਿਸ ਕਿਸ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਅਸੀਂ ਸਾਰੇ ਜਾਣੇ ਨੇਚਰ ਨੂੰ ਆਨਸਰੇਬਲ ਹਾਂ, ਅਸੀਂ ਸਾਰੇ ਕੁਦਰਤ ਨੂੰ ਆਨਸਰੇਬਲ ਹਾਂ, ਜਵਾਬਦੇਹ ਹਾਂ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ ਸਮਝਦਾ ਵੀ ਇਨਸਾਨ ਤੇ ਪਸ਼ੂ ਪੰਛੀਆਂ ਦੇ ਵਿੱਚ ਤੇ ਜਾਨਵਰਾਂ 'ਚ ਕੋਈ ਫਰਕ ਨਹੀਂ ਹੈ, ਠੀਕ ਹੈ ਜੀ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਠੀਕ ਹੈ ਜੀ। ਅਸੀਂ ਕੋਈ ਨਹੀਂ ਹੁੰਦੇ ਵੀ ਅਸੀਂ ਕਿਸੇ ਚੀਜ਼ 'ਚ ਡਿਫਰੈਂਸ਼ੀਏਟ ਕਰੀਏ ਜਾਂ ਉਹਦੇ ਵਿੱਚ ਆਪਾਂ ਵਿਤਕਰਾ ਕਰੀਏ ਜੀ।
ਤੇ ਕਾਰਵਾਈ ਗੱਲ ਕਰੀਏ ਪੁਲਿਸ ਵੱਲੋਂ ਹੁਣ ਤੱਕ ਕਿਸ ਤਰੀਕੇ ਕੀਤੀ ਗਈ ਹੈ?
ਪੁਲਿਸ ਵੱਲੋਂ ਕਾਰਵਾਈ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਬਹੁਤ ਅੱਛੀ ਤਰ੍ਹਾਂ ਸਾਡੀ ਗੱਲ ਸੁਣੀ ਗਈ ਹੈ, ਠੀਕ ਹੈ ਜੀ। ਪੁਲਿਸ ਵੱਲੋਂ ਸਾਡਾ ਮਤਲਬ ਕਿ ਪੁਰਜੋਰ ਉਹਨਾਂ ਨੇ ਸਾਡੀ ਹਮਾਇਤ ਕੀਤੀ ਹੈ, ਠੀਕ ਹੈ ਜੀ। ਉਹ ਵੀ ਸਿਰਫ ਤਾਂ ਕਿਉਂਕਿ ਅਸੀਂ ਕਾਨੂੰਨੀ ਤੌਰ ਦੇ ਉੱਤੇ ਠੀਕ ਹਾਂ। ਇਹਦਾ ਮਤਲਬ ਇਹ ਨਹੀਂ ਕਿ ਹਾਂ ਵੀ ਅਸੀਂ ਗਏ ਹਾਂ ਤੇ ਸਾਡੀ ਉਹਨਾਂ ਨੇ ਹਮਾਇਤ ਕਰਤੀ ਜਾਂ ਕੁਛ ਹੈ। ਅਸੀਂ ਕਾਨੂੰਨੀ ਤੌਰ ਦੇ ਉੱਤੇ ਆਪਣੇ ਸਾਰੇ ਸਬੂਤ ਲੈ ਕੇ ਗਏ ਹਾਂ। ਸਾਡੇ ਕੋਲੇ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਸਾਡੇ ਕੋਲੇ ਸੀਸੀਟੀਵੀ ਫੁਟੇਜ ਨੇ, ਠੀਕ ਹੈ ਜੀ। ਔਰ ਉਹਦੇ ਕੋਲੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਉਸ ਇਨਸਾਨ ਦੇ ਕੋਲੇ ਆਪਦੇ ਕੋਲ ਵੀ ਦੋ ਡੌਗ ਨੇ ਔਰ ਮਹੱਲੇ ਦੇ ਲੋਕਾਂ ਦੇ ਕੋਲੋਂ ਸਾਨੂੰ ਪੁੱਛਣ ਤੇ ਪਤਾ ਲੱਗਿਆ ਵੀ ਉਹ ਉਹਨਾਂ ਨੂੰ ਵੀ ਪੂਰਾ ਕੁੱਟਦਾ ਹੈ, ਬਹੁਤ ਉਹਨਾਂ ਦੇ ਨਾਲ ਤਸ਼ੱਦਦ ਕਰਦਾ ਹੈ, ਉਹਨਾਂ ਨੂੰ ਧੁੱਪੇ ਬੰਨ੍ਹ ਕੇ ਰੱਖਦਾ ਹੈ। ਪੋਰਚ ਦੇ ਵਿੱਚ ਆਪਣੇ ਧੁੱਪੇ ਉਹਨੇ ਉਹ ਦੋਨੇ ਆਪਣੇ ਕੁੱਤੇ ਬੰਨੇ ਹੁੰਦੇ, ਇੱਕ ਉਹਦੇ ਕੋਲੇ ਜਰਮਨ ਸ਼ੈਫਰਡ ਹੈ ਤੇ ਇੱਕ ਉਹਦੇ ਕੋਲੇ ਹੋਰ ਨਸਲ ਹੈ ਕੋਈ।
ਤੇ ਕਦੀ ਕਿਸੇ ਮਹੱਲੇ ਵਾਲਿਆਂ ਨੇ ਕਦੀ ਆਵਾਜ਼ ਨਹੀਂ ਚੱਕੀ ਜੀ?
ਮਹੱਲੇ ਵਾਲਿਆਂ ਨੇ ਆਵਾਜ਼ ਚੱਕੀ ਹੈ। ਇਹ ਜਿਹੜੀ ਆਵਾਜ਼ ਤੁਸੀਂ ਸੁਣ ਰਹੇ ਹੋ ਇਸ ਟਾਈਮ ਤੇ, ਇਹ ਮਹੱਲੇ ਵਾਲਿਆਂ ਦੀ ਚੱਕੀ ਹੋਈ ਆਵਾਜ਼ ਹੈ।
ਅੱਛਾ ਜੀ।
ਜੀ, ਤੇ ਮਹੱਲੇ ਵਾਲਿਆਂ ਨੇ ਵਿਦਰੋਹ ਕੀਤਾ ਹੈ। ਮਹੱਲੇ ਵਾਲਿਆਂ ਨੇ WhatsApp ਦੇ ਗਰੁੱਪਾਂ ਦੇ ਵਿੱਚ ਵੀ ਆਪਣੇ ਜਿਹੜੇ ਆ ਵੀ ਮੈਸੇਜ ਪਾਏ ਆ ਵੀ ਤੂੰ ਇਹ ਕਿਉਂ ਕਰਦਾ ਹੈ। ਉਹਦੇ ਮੈਸੇਜ ਤੁਹਾਨੂੰ ਮੈਂ ਦਿਖਾਊਂਗਾ। ਉਹ ਕਹਿੰਦਾ ਵੀ ਮੈਂ ਵੀ ਛੋਟਿਆਂ ਦੀ ਤੋੜੀਆਂ, ਮੈਂ ਵੱਡਿਆਂ ਦੀ ਵੀ ਤੋੜੂੰਗਾ।
ਅੱਛਾ ਜੀ।
ਜੀ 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 ਇਹ ਤੁਹਾਡੇ ਕੋਲ ਸਕਰੀਨਸ਼ਾਟ ਮੈਂ ਤੁਹਾਨੂੰ ਦਊਂਗਾ, ਤੁਸੀਂ ਇਹ ਆਪਣੇ ਜਨਤਾ ਦੇ ਜਨਤਕ ਕਰਦੇ ਹੋ।
ਜੇ ਗੱਲ ਕਰੀਏ ਕਿਹੜੇ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਜੀ?
ਇਹ ਜੀ BNS 325 ਤੇ Prevention of Animal Cruelty Act, ਠੀਕ ਹੈ ਜੀ, ਉਹਦਾ 11, ਸੈਕਸ਼ਨ 11 ਉਹਦੇ ਤਹਿਤ ਦਰਜ ਕੀਤਾ ਗਿਆ ਹੈ।
ਤੇ ਲੱਗਦਾ ਨਹੀਂ ਕਿ ਜਿਹੜਾ 302 ਲੱਗਣੀ ਚਾਹੀਦੀ ਕਿਉਂਕਿ ਗਈ ਤੇ ਜਾਨ ਹੀ ਹੈ?
ਦੇਖੋ, ਇਹ ਜਿਹੜੇ ਮੁੱਦੇ ਨੇ ਇਹ ਥੋੜੇ ਜਿਹੇ ਡਿਸਕਸ਼ਨ ਦੇ ਮੁੱਦੇ ਨੇ। ਇਹਦੇ ਉੱਤੇ ਜਿਹੜੇ ਆ ਲਾਅ ਕਮਿਸ਼ਨ ਦੀਆਂ ਰਿਪੋਰਟਾਂ ਨੇ, ਉਹਨਾਂ ਦੇ ਉੱਤੇ ਪਟੀਸ਼ਨਾਂ ਵੀ ਪਈਆਂ, ਜਿੱਦਾਂ ਮਣੀ ਜੀ ਨੇ ਤੁਹਾਨੂੰ ਦੱਸਿਆ ਵੀ ਇਹਦੀ ਪਟੀਸ਼ਨ ਵੀ ਪਈ ਹੋਈ ਹੈ, ਇਹਦੇ ਚਰਚਾ ਦਾ ਵਿਸ਼ਾ ਹੈ।
ਤੇ ਬੰਦੇ ਦੀ ਗ੍ਰਿਫਤਾਰੀ ਹੋ ਕੇ ਫਰਾਰ ਹੈ ਜੀ?
ਬੰਦੇ ਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋ ਪਾਈ। ਸੁਣਨ ਦੇ ਵਿੱਚ ਆਇਆ ਕਿ ਉਹ ਹਲੇ ਗ੍ਰਿਫਤਾਰ ਚੱਲ ਰਿਹਾ ਵਾ।
ਸੋ ਬਿਲਕੁਲ ਜੇ ਗੱਲ ਕਰੀਏ ਤਾਂ ਇਹ ਐਡਵੋਕੇਟ ਸਾਹਿਬ ਨਾਲ ਗੱਲਬਾਤ ਕੀਤੀ ਤੇ ਪਹਿਲਾਂ ਮਣੀ ਜੀ ਨਾਲ ਵੀ ਗੱਲਬਾਤ ਹੋਈ ਕਿ ਜੋ ਕਿ ਐਨੀਮਲ ਲਵਰ ਨੇ ਤੇ ਆਏ ਦਿਨ ਇਹੋ ਜਿਹੇ ਜਿਹੜੇ ਬੇਜ਼ਬਾਨਾਂ ਤੇ ਪੰਛੀਆਂ ਉੱਪਰ ਜਿਹੜੇ ਅਤਿਆਚਾਰ ਹੋਏ ਰਹੇ ਤੇ ਉਹਨਾਂ ਨੂੰ ਰੋਕਣ ਦੇ ਲਈ ਲਗਾਤਾਰ ਜਿਹੜੀ ਉਹਨਾਂ ਦੇ ਵੱਲੋਂ ਜਿਹੜੀ ਆਵਾਜ਼ ਹੈ ਉਹ ਚੱਕੇ ਨੇ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਜਿਹੜਾ ਜਿਸ ਦੇ ਵੱਲੋਂ ਕਤੂਰਿਆਂ ਦੇ ਨਾਲ ਜਿਹੜੀ ਅਤਿਆਚਾਰ ਕੀਤਾ ਗਿਆ, ਦੋ ਬੇਜ਼ਬਾਨ ਜਿਹੜੇ ਕਤੂਰੇ ਜਿਹੜੀ ਜਾਨ ਲਈ ਗਏ ਤੇ ਉਹ ਕਦੋਂ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹਿੰਦੇ ਨੇ। ਸੋ ਬਿਲਕੁਲ ਹੋਰ ਅਪਡੇਟ ਲਈ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।